SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਮੈਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਿਸਾਨਾਂ ਦੀ ਤੇ ਖਨੌਰੀ ਬਾਰਡਰ ਦੀ। ਇਸ ਵੇਲੇ ਕੀ ਹਾਲ ਚਾਲ ਹੈ, ਕੀ ਮਾਹੌਲ ਹੈ? ਕਹਿੰਦੇ ਕਿ ਉੱਥੇ ਕਾਫੀ ਜ਼ਿਆਦਾ ਰੌਲਾ ਰੱਪਾ ਹੋਇਆ, ਪੁਲਿਸ ਨੇ ਕਿਸਾਨਾਂ ਨੂੰ ਉੱਥੋਂ ਉਠਾ ਦਿੱਤਾ ਹੈ ਜੀ ਤੇ ਉੱਥੇ ਉਹਨਾਂ ਦੇ ਜਿਹੜੇ ਟੈਂਟ ਨੇ ਉਹ ਵੀ ਭੰਨ ਦਿੱਤੇ ਨੇ।
ਹਾਂ ਬਿਲਕੁਲ ਜੀ, ਕੱਲ ਇਹਨੂੰ ਧੋਖਾ ਕਹਿ ਲਈਏ, ਕੱਲ ਸਰਕਾਰ ਦਾ ਕੋਈ ਕਹਿ ਲਈਏ ਵੀ ਤੇਜ਼ ਤਰਾਰਪਣ ਕਹਿ ਲਈਏ, ਕੱਲ ਕੋਈ ਵੀ ਸ਼ਬਦ ਵਰਤ ਲਈਏ, ਪਰ ਕਿਸਾਨਾਂ ਦੇ ਨਾਲ ਹੋਈ ਮਾੜੀ ਆ। ਤੇ ਸਿੱਟੇ ਦੇ ਰੂਪ ਦੇ ਵਿੱਚ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਖਨੌਰੀ ਤੇ ਸ਼ੰਭੂ ਬਾਰਡਰ ਵਾਲਾ ਮੋਰਚਾ ਫੇਲ ਹੋ ਗਿਆ। ਆਪਾਂ ਸ਼ਬਦ ਇਹ ਵਰਤ ਸਕਦੇ ਹੁਣ, ਕਿਉਂਕਿ ਸੱਚੀ ਮੁੱਚੀ ਫੇਲ ਹੋ ਗਿਆ। ਕਿਸਾਨ ਉੱਥੋਂ ਭਜਾ ਦਿੱਤੇ ਗਏ ਆ ਜਾਂ ਕਹਿ ਲਈਏ ਉਠਾ ਦਿੱਤੇ ਗਏ ਆ। ਉੱਥੇ ਹੁਣ ਕੁਝ ਵੀ ਨਹੀਂ ਆ, ਉਸ ਥਾਂ ਦੇ ਉੱਤੇ ਹੁਣ ਕੁਝ ਵੀ ਨਹੀਂ। ਤੇ ਉਸ ਥਾਂ ਦੇ ਉੱਤੇ ਹੁਣ ਸਿਰਫ ਤੇ ਸਿਰਫ ਕੁਝ ਕੁ ਟਰਾਲੀਆਂ ਖੜੀਆਂ, ਤੰਬੂ ਪੱਟ ਦਿੱਤੇ ਗਏ ਆ, ਸ਼ੈੱਡ ਢਾਹ ਦਿੱਤੇ ਗਏ ਆ ਤੇ ਪੁਲਿਸ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ ਤੇ 3000 ਦੇ ਕਰੀਬ ਪੁਲਿਸ ਮੁਲਾਜ਼ਮ ਸੀ ਜਿਨ੍ਹਾਂ ਦੇ ਵੱਲੋਂ ਕਿਸਾਨਾਂ ਦੇ ਉੱਤੇ ਇਹ ਕਾਰਵਾਈ ਕੀਤੀ ਗਈ ਹੈ। ਇਹ ਨਾ ਲੱਗਦਾ ਸੀ ਹਰਮਨ ਜੀ ਵੀ ਕੋਈ ਨਾ ਕੋਈ ਕਾਰਵਾਈ ਛੇਤੀ ਹੋਊਗੀ, ਪਰ ਇਉਂ ਲੱਗਦਾ ਨਹੀਂ ਸੀ ਜੀ ਕਿ ਇਹ ਕਾਰਵਾਈ ਇਸ ਰੂਪ ਦੇ ਵਿੱਚ ਹੋ ਜਾਣੀ ਹੈ। ਲੱਗਦਾ ਸੀ ਵੀ ਜਿਹੜੀ ਉੱਥੇ ਪੁਲਿਸ ਇਕੱਠੀ ਹੋਈ ਜਾਂਦੀ ਹੈ ਸ਼ਾਇਦ ਕੁਝ ਨਾ ਕਿਸੇ ਹੋਰ ਮਕਸਦ ਦੇ ਤਹਿਤ ਹੋ ਰਹੀ ਹੈ, ਪਰ ਇਸ ਗੱਲ ਦਾ ਪਤਾ ਹੀ ਨਹੀਂ ਸੀ ਜੇਗਾ ਕਿ ਇਹ ਸੋਚਿਆ ਕੀ ਜਾ ਰਿਹਾ। ਹੁਣ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਦੋਂ ਸਾਰਾ ਕੁਝ ਹੋ ਗਿਆ ਤੇ ਉਸ ਤੋਂ ਬਾਅਦ ਕਿਸਾਨਾਂ ਵਾਸਤੇ ਇੱਕ ਸਮਝਣ ਤੇ ਸਿੱਖਣ ਵਾਲੀ ਗੱਲ ਆ, ਜੇ ਤੁਸੀਂ ਇਕੱਠੇ ਹੋ ਕੇ ਨਹੀਂ ਚੱਲੋਗੇ ਤਾਂ ਡਾਂਗ ਇਸੇ ਤਰੀਕੇ ਦੇ ਨਾਲ ਫਿਰਨੀ ਆ। ਜੇ ਤੁਸੀਂ ਇਕੱਠੇ ਹੋ ਕੇ ਨਹੀਂ ਚੱਲੋਗੇ ਤਾਂ ਤੁਹਾਨੂੰ ਇਸੇ ਤਰੀਕੇ ਦੇ ਨਾਲ ਹੀ ਭਜਾਇਆ ਜਾਣਾ। ਜੇ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਰਹੋਗੇ ਵੀ ਕਦੇ ਸਾਡਾ ਉਸ ਗੱਲ ਤੇ ਪੰਗਾ ਆਪਸ ਦੇ ਵਿੱਚ, ਕਦੇ ਸਾਡਾ ਉਸ ਗੱਲ ਦੇ ਉੱਤੇ ਪੰਗਾ ਆਪਸ ਦੇ ਵਿੱਚ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਇਸ ਕਰਕੇ ਇਹ ਸਮਾਂ ਜਿਹੜਾ ਇਹ ਕਿਸਾਨਾਂ ਨੂੰ ਇੱਕ ਹੋਣ ਦੇ ਲਈ ਵੀ ਕਹਿੰਦਾ। ਜਦੋਂ ਤੁਸੀਂ ਇੱਕ ਸੀ ਉਦੋਂ ਕੇਂਦਰ ਦੀ ਸਰਕਾਰ ਦੇ ਕੋਲੋਂ ਵੀ ਸਾਲ ਬਾਅਦ ਆਪਦੀਆਂ ਮੰਗਾਂ ਮਨਵਾ ਲਈਆਂ। ਅੱਜ ਤੁਹਾਡੇ ਵਿੱਚ ਧੜੇ ਹੀ ਇੰਨੇ ਆ ਵੀ ਤੁਹਾਨੂੰ ਪੁੱਛਦਾ ਕੋਈ ਨੀ ਗਾ, ਨਾ ਤੁਹਾਡੀ ਆਪਸ ਦੇ ਵਿੱਚ ਏਕਤਾ ਮੀਟਿੰਗ ਸਿਰੇ ਲੱਗਦੀ ਆ, ਨਾ ਤੁਹਾਡੀ ਭਗਵੰਤ ਮਾਨ ਨਾਲ ਮੀਟਿੰਗ ਸਿਰੇ ਲੱਗਦੀ ਆ, ਨਾ ਤੁਹਾਡੀ ਕੇਂਦਰ ਦੇ ਨਾਲ ਮੀਟਿੰਗ ਸਿਰੇ ਲੱਗਦੀ ਆ। ਅੱਜ ਤੁਸੀਂ ਮਜ਼ਾਕ ਦਾ ਪਾਤਰ ਬਣ ਕੇ ਰਹਿ ਗਏ ਹੋ ਵੀ ਇਹ ਧਰਨਿਆਂ ਵਾਲੇ ਲੋਕ ਆ, ਇਹ ਖੇਤਾਂ ਵਾਲੇ ਲੋਕ ਨਹੀਂ। ਅੱਜ ਤੁਹਾਡੇ ਬਾਰੇ ਪ੍ਰਚਾਰ ਇਹ ਗੱਲ ਹੋ ਰਹੀ ਆ। ਉਸ ਤੋਂ ਅਗਲੀ ਗੱਲ ਇਹ ਵੀ ਕੱਲ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਸੀਗੀ ਕਿਸਾਨਾਂ ਦੀ, ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਵਾਲੇ ਕਿਸਾਨ ਆ। ਇਹ ਉੱਥੇ ਗਏ, ਮੀਟਿੰਗ ਬੇਸਿੱਟਾ ਰਹੀ। 4 ਤਰੀਕ ਨੂੰ ਯਾਨੀ ਕਿ 4 ਮਈ ਨੂੰ ਉਹ ਕਰੇ ਜੀ ਆਪਾਂ ਅਗਲੀ ਮੀਟਿੰਗ ਕਰਾਂਗੇ। ਚਲੋ ਠੀਕ ਹੈ ਜੀ, 4 ਤਰੀਕ ਨੂੰ ਮੀਟਿੰਗ ਹੋਣੀ ਆ। ਇਹ ਜੀ ਚੰਡੀਗੜ੍ਹ ਦੇ ਵਿੱਚੋਂ ਨਿਕਲੇ ਤੇ ਜਦੋਂ Punjab ਦੀ ਧਰਤੀ ਦੇ ਵੱਲ ਵਧੇ ਤੇ ਨਾਲ ਦੀ ਨਾਲ ਪੁਲਿਸ ਦੇ ਵੱਲੋਂ ਚੱਕ ਲਏ ਗਏ। ਵਿੱਚੇ ਡੱਲੇਵਾਲ ਹੋਰਾਂ ਨੂੰ ਚੱਕ ਲਿਆ, ਵਿੱਚੇ ਪੰਧੇਰ ਨੂੰ ਚੱਕ ਲਿਆ, ਡੱਲੇਵਾਲ ਨੂੰ ਤਾਂ ਐਂਬੂਲੈਂਸ ਸਮੇਤ ਹੀ ਪੁਲਿਸ ਲੈ ਗਈ ਚੱਕ ਕੇ।
ਲਓ ਜੀ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਇਹ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਗਈ। ਉਹਨਾਂ ਨੂੰ ਜਾ ਕੇ ਉੱਥੇ ਗੱਲ ਕਹੀ ਵੀ ਤੁਹਾਨੂੰ ਮਿੰਟ ਦਿੱਤੇ 10, ਤੁਸੀਂ ਭਾਈ ਚੁੱਪਚਾਪ ਆਪ ਹੀ ਉੱਠ ਕੇ ਤੇ ਜਿਹੜੀਆਂ ਆਹ ਸਾਹਮਣੇ ਬੱਸਾਂ ਲੱਗੀਆਂ ਰੋਡਵੇਜ਼ ਦੀਆਂ, ਇਹਨਾਂ ਦੇ ਵਿੱਚ ਬਹਿ ਜਾਓ ਤੇ ਤੁਹਾਨੂੰ ਪਿੰਡੋਂ ਪਿੰਡੀ ਛੱਡ ਦਿੰਦੇ ਆ। ਜੇਕਰ ਤੁਸੀਂ ਸਾਡੇ ਨਾਲ ਲੜਨ ਭਿੜਨ ਦੀ ਕੋਸ਼ਿਸ਼ ਕੀਤੀ ਤੇ ਫਿਰ ਭਾਈ ਤੁਸੀਂ ਆਪਦਾ ਪੜ੍ਹਿਆ ਵਿਚਾਰ ਲਓ, ਫਿਰ ਸਾਡੀ ਸਾਨੂੰ ਮੁਹਾਰ ਹੋਣਾ ਪੈਣਾ, ਸਾਡੀਆਂ ਫਿਰ ਕੋਸ਼ਿਸ਼ਾਂ ਕਿਤੇ ਕੋਈ ਗਲਤ ਨਾ ਹੋਣ, ਅਸੀਂ ਤੁਹਾਡੇ ਨਾਲ ਕੋਈ ਵਧੀਕੀ ਕਰਨ ਨਹੀਂ ਆਏ, ਅਸੀਂ ਤੁਹਾਡੇ ਧੀਆਂ ਪੁੱਤ ਆ, ਤੁਸੀਂ ਚੁੱਪ ਕਰਕੇ ਆ ਜਾਓ, ਇਹਦੇ ਵਿੱਚ ਬਹਿ ਜਾਓ ਬੱਸਾਂ ਦੇ ਵਿੱਚ। ਲਓ ਜੀ, ਕਿਸਾਨ ਆ ਜਿਹੜੇ ਬੱਸਾਂ ਦੇ ਵਿੱਚ ਵੀ ਬਹਿ ਗਏ ਆ, ਕਿਉਂਕਿ ਪੁਲਿਸ ਇੰਨੀ ਵੱਡੀ ਗਿਣਤੀ ਵਿੱਚ ਸੀ, ਕਿਸਾਨ ਤਾਂ ਉੱਥੇ ਵੱਡੀ ਗਿਣਤੀ 'ਚ ਹੈ ਹੀ ਨਹੀਂ ਸੀ ਹੁਣ। ਤੇ ਹੋਇਆ ਕੀ ਹੈ ਜੀ, ਇੱਥੇ ਤੰਬੂ ਪੱਟ ਦਿੱਤੇ ਗਏ ਆ, ਇੱਥੋਂ ਰਾਹ ਖੋਲ੍ਹ ਦਿੱਤੇ ਗਏ ਆ, ਇੱਥੋਂ ਰਾਹ ਸਾਫ਼ ਕਰ ਦਿੱਤੇ ਗਏ ਆ। ਹਰਿਆਣੇ ਦੀ ਪੁਲਿਸ ਨੇ ਹੁਣ ਬੈਰੀਕੇਡ ਇੱਥੋਂ ਚੱਕ ਲੈਣੇ ਆ ਤੇ ਗੱਲ ਕੁੱਲ ਬਣਾ ਕੇ ਇਹ ਹੈ ਜੀ ਕਿ ਇਹ ਲਾਂਘਾ ਹੁਣ ਖੁੱਲ੍ਹ ਗਿਆ। ਕਿਸਾਨ ਕੁਝ ਇਹ ਗੱਲ ਕਹਿੰਦੇ ਆ ਵੀ ਭਾਈ ਇਹ ਧੋਖਾ ਤੇ ਧੱਕਾ ਕੀਤਾ ਗਿਆ। ਜਦੋਂ ਅਸੀਂ ਸੀਗੇ ਜੀ ਚੰਡੀਗੜ੍ਹ ਗਏ ਤੇ ਇਹ ਜਦੋਂ ਲੀਡਰਲੈਸ ਸੀ ਮੋਰਚੇ ਸਾਡੇ, ਤੇ ਉਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ। ਅਸਲ ਦੇ ਵਿੱਚ ਉੱਥੇ ਟਰਾਲੀਆਂ ਸੀ ਵੀ ਬਹੁਤ ਘੱਟ, ਇਹਦੇ ਵਿੱਚ ਤਾਂ ਕੋਈ ਦੋ ਰਾਇ ਨਹੀਂ, ਤੇ ਮਸਲੇ ਦਾ ਹੱਲ ਨਿਕਲਦਾ ਨੀਗਾ ਤੇ ਮਸਲਾ ਜਿਹੜਾ ਓਡੇ ਦਾ ਓਡਾ ਇੱਥੇ ਘੈਂਸ ਘੈਂਸ ਕਰੀ ਜਾਂਦਾ। ਤੇ ਜਾਂ ਤਾਂ ਏਕਤਾ ਹੁੰਦੀ ਵੀ ਭਾਈ ਉੱਥੇ 10-20 ਹਜ਼ਾਰ ਟਰਾਲੀ ਖੜੀ ਆ, ਹੁਣ ਉੱਥੇ 100 ਟਰਾਲੀ ਨਹੀਂ ਸੀਗੀ ਕੁੱਲ, ਤੇ ਭਾਈ ਉਹਨਾਂ ਨੂੰ ਕੀ ਇਸ ਗੱਲ ਦੀ ਪਰਵਾਹ ਹੈਗੀ, ਉਹਨਾਂ ਨੇ ਪਰੇ ਕਰਕੇ ਮਾਰੇ ਉਹ। ਸੋ ਮਤਲਬ ਇਹ ਜੀ ਕਿ ਜੇ ਅੱਜ ਵੀ ਕਿਸਾਨ ਇੱਕ ਨਾ ਹੋਏ ਤੇ ਕੱਲ੍ਹ ਨੂੰ ਕਿਸੇ ਹੋਰ ਜਥੇਬੰਦੀ ਦੀ ਵਾਰੀ ਆਜੂ। ਅੱਜ ਕਿਸਾਨ ਜਥੇਬੰਦੀਆਂ ਦਾ ਵੱਡਾ ਹਿੱਸਾ ਕੀ ਬਣ ਗਿਆ, ਉਹਨਾਂ ਦੇ ਬਾਰੇ ਪ੍ਰਭਾਵ ਇਹ ਆ ਕਿ ਇਹ ਤਾਂ ਟੋਲ ਪਲਾਜ਼ਿਆਂ ਦੇ ਕਾਰਡ ਬਣਾਉਣ ਵਾਲੀਆਂ ਕੰਪਨੀਆਂ, ਇਹ ਤਾਂ ਸਿਰਫ ਤੇ ਸਿਰਫ ਆਪਦੇ ਦਾਬੇ ਦੇ ਨਾਲ ਟੋਲ ਪਲਾਜ਼ਾ ਮੁਫਤ ਕਰਾਉਣ ਵਾਲੀਆਂ ਕੰਪਨੀਆਂ, ਸਿਰਫ ਆਹ ਪ੍ਰਭਾਵ ਬਣ ਗਿਆ। ਤੇ ਇਹਨਾਂ ਨੂੰ ਪਹਿਲਾਂ ਵਾਂਗੂ ਇੱਕ ਧਾਰਾ ਦੇ ਵਿੱਚ, ਮੁੱਖ ਧਾਰਾ ਦੇ ਵਿੱਚ ਆਉਣਾ ਪਊਗਾ, ਨਹੀਂ ਤਾਂ ਹਾਲਾਤ ਮਾੜੇ ਰਹਿਣੇ ਜੀ।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਟਹਿਣਾ ਸਾਹਿਬ, ਏਕਾ ਨਹੀਂ ਸੀ ਉਹਦੇ ਕਰਕੇ ਵੀ ਇਹ ਸਾਰਾ ਕੁਝ ਹੋਇਆ। ਪਰ ਹੁਣ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਸਰਵਣ ਸਿੰਘ ਪੰਧੇਰ ਤੇ ਉਹਦਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ, ਹੁਣ ਅੱਗੇ ਕੀ ਉਹ ਹਿਰਾਸਤ 'ਚ ਹੀ ਰਹਿਣਗੇ ਜੀ?
ਨਹੀਂ ਜੀ, ਉਹ ਦੇਖੋ ਹੋ ਸਕਦਾ ਅੱਜ ਛੱਡ ਦੇਣ, ਉਹ ਕੱਲ੍ਹ ਛੱਡ ਦੇਣ, ਉਹਨਾਂ ਦੇ ਉੱਤੇ ਕਿਹੜਾ ਕੋਈ ਪਰਚਾ ਦਰਜ ਕੀਤਾ ਗਿਆ, ਉਹਨਾਂ ਨੂੰ ਤਾਂ ਛੱਡ ਦੇਣਗੇ। ਪਰ ਮਸਲੇ ਦਾ ਹੱਲ ਕੀ ਆ? ਮਸਲੇ ਦਾ ਹੱਲ ਕੋਈ ਨਹੀਂ ਗਾ ਇਸ ਮਸਲੇ ਦੇ ਵਿੱਚ। ਮਸਲੇ ਦਾ ਹੱਲ ਸਿਰਫ ਇਹ ਆ ਵੀ ਕਿਸਾਨ ਇੱਕ ਹੋਣ, ਬੀਤੇ ਦੇ ਵਿੱਚ ਜੋ ਗਲਤੀਆਂ ਹੋਈਆਂ ਉਹਨਾਂ ਤੋਂ ਸਬਕ ਲੈਣ, ਭਵਿੱਖ ਦੇ ਵਿੱਚ ਅਸੀਂ ਜੀ ਚੌਧਰਪੁਣੇ ਦੇ ਚੱਕਰ ਦੇ ਵਿੱਚ ਕਿ ਮੈਂ ਆਪਦਾ ਧਰਨਾ ਉੱਥੇ ਲਾਉਣਾ, ਮੈਂ ਆਪਦਾ ਧਰਨਾ ਉੱਥੇ ਲਾਉਣਾ, ਧਰਨਿਆਂ ਦੀ ਸਾਰਥਕਤਾ ਨੂੰ ਸਮਝਣ, ਥਾਂ ਥਾਂ ਦੇ ਉੱਤੇ ਧਰਨੇ ਲਾ ਕੇ ਆਪਦੀ ਮਿੱਟੀ ਨਾ ਪਟਾਉਣ, ਕਿਉਂਕਿ ਉਹ ਸਮਝਦੇ ਕੁਛ ਨਹੀਂ, ਉਹਨਾਂ ਦੇ ਮਸਲੇ ਹੀ ਹੋਰ ਆ। ਉਹ ਕਹਿੰਦੇ ਜੀ ਤੁਸੀਂ ਕੌਣ, ਅਸੀਂ ਤੁਹਾਨੂੰ ਜਾਣਦੇ ਹੀ ਨਹੀਂ, ਤੁਸੀਂ ਤਾਂ ਨਿੱਤ ਧਰਨਾ ਲਾ ਲੈਂਦੇ ਆ। ਤੇ ਇਹ ਗੱਲ ਸੱਚੀ ਕਿਵੇਂ ਆ ਵੀ ਦੇਖੋ ਅੱਜ ਕਿਸਾਨ ਜਥੇਬੰਦੀਆਂ ਜਿਹੜੀਆਂ, ਕੋਈ ਕਹਿੰਦੀ ਜੀ ਅਸੀਂ ਇਸ ਥਾਂ ਤੇ ਧਰਨਾ ਲਾਉਂਦੇ, ਕੋਈ ਕਹਿ ਦਿੰਦੀ ਅਸੀਂ ਉਸ ਥਾਂ ਤੇ ਧਰਨਾ ਲਾਉਂਦੇ ਆ। ਇਹਨਾਂ ਧਰਨਿਆਂ ਦੇ ਚੱਕਰ ਲਾ ਕਰ ਕਰਕੇ ਆਮ ਲੋਕ ਪਰੇਸ਼ਾਨ ਕਰ ਕਰਕੇ ਤੇ ਹੋਇਆ ਕੀ ਆ, ਇਹ ਪ੍ਰਭਾਵਸ਼ਾਲੀ ਨਹੀਂ ਰਹੇ, ਇਹ ਪ੍ਰਭਾਵਹੀਣ ਹੋ ਗਏ। ਸੋ ਇਸ ਕਰਕੇ ਲੋਕ ਵੀ ਉਲਟ ਹੋ ਗਏ, ਤੇ ਇਹਦੇ ਨਾਲ ਹੀ ਆਪਾਂ ਜਾਣਦੇ ਜੀ ਕਿ ਇਸ ਵੇਲੇ ਉਲਟ ਸਾਡੀਆਂ ਸਰਕਾਰਾਂ ਤਾਂ ਪਹਿਲਾਂ ਹੀ ਚੱਲਦੀਆਂ, ਪਰ ਇਹਦੇ 'ਚ ਇੱਕ ਦੂਜਾ ਪੱਖ ਇਹ ਵੀ ਹੈ ਜੀ ਕਿ ਮੈਂ ਅੱਗੇ ਵੀ ਕਹਿੰਦਾ ਹੁੰਦਾ ਸੀ, ਸਰਕਾਰਾਂ ਸਾਰੀਆਂ ਇੱਕੋ ਜਿਹੀਆਂ ਹੀ ਹੁੰਦੀਆਂ। ਜਦੋਂ ਤਾਂ ਦਿੱਲੀ ਵੱਲ ਕਿਸਾਨ ਜਾਂਦੇ ਆ ਤੇ Punjab ਦੀ ਸਰਕਾਰ ਇਹ ਗੱਲ ਕਹਿੰਦੀ ਵੀ ਕਿਉਂ ਧੱਕਾ ਕੀਤਾ ਜਾ ਰਿਹਾ, ਇਹ ਗਲਤ ਹੈਗੀ ਆ, ਇਹ ਜ਼ਿਆਦਤੀ ਕਿਉਂ ਕੀਤੀ ਜਾ ਰਹੀ ਆ। ਤੇ ਜਦੋਂ ਕਿਸਾਨ Punjab ਦੇ ਵਿੱਚ ਰਾਜਧਾਨੀ ਵੱਲ ਜਾਂਦੇ ਤਾਂ ਬੀਜੇਪੀ ਇਹ ਗੱਲ ਕਹਿੰਦੀ ਆ ਵੀ ਭਾਈ ਕਿਉਂ ਧੱਕਾ ਕੀਤਾ ਜਾ ਰਿਹਾ, ਕਿਸਾਨ ਦੇ ਉੱਤੇ ਕਿਉਂ ਅੱਤਿਆਚਾਰ ਕੀਤਾ ਜਾ ਰਿਹਾ। ਸੋ ਇਹ ਡਰਾਮਾ ਚੱਲਦਾ ਹੁੰਦਾ, ਡਰਾਮਾ ਹੁਣ ਵੀ ਚੱਲੀ ਜਾਂਦਾ ਤੇ ਪਤਾ ਨਹੀਂ ਕਦੋਂ ਤੱਕ ਚੱਲਣਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਬੁਲਡੋਜ਼ਰ ਐਕਸ਼ਨ ਉਹ ਵੀ ਸੁਰਖੀਆਂ ਦੇ ਵਿੱਚ ਹੈ ਜੀ। ਕਹਿੰਦੇ ਹਰਭਜਨ ਸਿੰਘ ਹੋਰੀ Punjab ਦੇ ਬੁਲਡੋਜ਼ਰ ਐਕਸ਼ਨ ਦੇ ਉੱਪਰ ਹੁਣ ਸਵਾਲ ਖੜੇ ਕਰ ਰਹੇ ਨੇ।
ਹਾਂ ਬਿਲਕੁਲ ਜੀ, ਜੇ ਕਿਸੇ ਹੋਰ ਨੇ ਸਵਾਲ ਖੜੇ ਕੀਤੇ ਹੁੰਦੇ ਆਪਾਂ ਇਹ ਗੱਲ ਕਹਿੰਦੇ ਵੀ ਚਲੋ ਇਹ ਤਾਂ ਸ਼ਰੀਕਾਂ ਵਾਲਾ ਕੰਮ ਆ, ਇਹ ਤਾਂ ਸ਼ਰੀਕਾਂ ਦੇ ਵੱਲੋਂ ਇਵੇਂ ਗੱਲ ਕੀਤੀ ਜਾਂਦੀ ਹੁੰਦੀ, ਫਿਰ ਆਪਾਂ ਆਹ ਗੱਲ ਕਹਿੰਦੇ। ਪਰ ਗੱਲ ਇਹ ਜੀ ਕਿ ਹੁਣ ਜਿਹੜੀ ਗੱਲ ਆ ਉਹ ਹੈਗੀ ਜੀ ਆਮ ਆਦਮੀ ਪਾਰਟੀ ਦੇ ਹੀ ਮੈਂਬਰ ਦੇ ਵੱਲ। ਇਹ ਜੀ ਹੁਣ ਆਮ ਆਦਮੀ ਪਾਰਟੀ ਦੇ ਆਪਾਂ ਜਾਣਦੇ ਆ ਕਿ ਰਾਜ ਸਭਾ ਦੇ ਮੈਂਬਰ ਆ ਜਿਹੜੇ ਹਰਭਜਨ ਸਿੰਘ, ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਆ। ਉਹਨਾਂ ਨੇ ਸਵਾਲ ਚੁੱਕ ਕੇ ਇਹ ਗੱਲ ਕਹੀ ਹੈ ਜੀ ਕਿ ਇਹ ਤਾਂ ਦੇਖੋ ਜਿਹੜਾ ਬੁਲਡੋਜ਼ਰ ਐਕਸ਼ਨ ਆ, ਉਹ ਕਹਿੰਦੇ ਜੀ ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ। ਉਹ ਕਿਉਂ ਨਹੀਂ ਸਹਿਮਤ? ਉਹ ਕਹਿੰਦੇ ਜੀ ਕਿ ਜਿਹੜੇ ਨਸ਼ਾ ਤਸਕਰ ਆ ਇਹ ਬਿਲਕੁਲ ਹੀ ਖਤਮ ਕੀਤੇ ਜਾਣ, ਬਿਲਕੁਲ ਸੱਚੀ ਗੱਲ ਆ। ਤੇ ਉਹ ਕਹਿੰਦੇ ਜੀ ਕਿ ਦੇਖੋ ਇਹਦੀ ਥਾਂ ਦੇ ਉੱਤੇ ਚਾਹੀਦਾ ਕੀ ਸੀਗਾ ਵੀ ਭਾਈ ਆਪਾਂ ਇਹਨਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕਰਦੇ, ਇਹਨਾਂ ਦੇ ਉੱਤੇ ਕਾਰਵਾਈ ਹੁੰਦੀ। ਉਹ ਕਹਿੰਦੇ ਜੀ ਮੈਂ ਕਾਰਵਾਈ ਰੋਕਣ ਦੇ ਹੱਕ ਦੇ ਵਿੱਚ ਨਹੀਂ ਗਾ, ਜਿਹੜੇ ਬੰਦੇ ਗਲਤ ਕਰਦੇ ਆ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਹੀ ਚਾਹੀਦੀ ਆ। ਉਹ ਕਹਿੰਦੇ ਵੀ ਪਰ ਇਹਨਾਂ ਦੀਆਂ ਜਾਇਦਾਦਾਂ ਨੂੰ ਢਾਹ ਦੇਣਾ, ਹੁਣ ਪਤਾ ਨਹੀਂ ਵੀ ਕੌਣ ਇਹ ਛੱਤ ਦੇ ਥੱਲੇ ਬੈਠਾ ਹੋਊਗਾ। ਉਹ ਕਹਿੰਦੇ ਵੀ ਇਹ ਜ਼ਰੂਰੀ ਥੋੜ੍ਹੀ ਆ ਵੀ ਉਹੀ ਲੋਕ ਇਸ ਵੇਲੇ ਛੱਤ ਦੇ ਥੱਲੇ ਬੈਠੇ ਹੋਣਗੇ, ਹੋ ਸਕਦਾ ਕੋਈ ਹੁਣ ਹੋਰ ਰਹਿ ਰਿਹਾ ਹੋਵੇ, ਕੋਈ ਲੋੜਵੰਦ ਰਹਿ ਰਿਹਾ ਹੋਵੇ। ਉਹਨਾਂ ਨੇ ਆਹ ਗੱਲ ਆਖੀ ਆ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਮਸਲੇ ਦੇ ਵੱਲ ਗੌਰ ਕਰਨੀ ਚਾਹੀਦੀ ਆ। ਹੁਣ ਜੇ ਕਿਸੇ ਹੋਰ ਨੇ ਕਿਹਾ ਹੁੰਦਾ, ਮੰਨ ਲਓ ਕਾਂਗਰਸੀ ਨੇ ਕਿਹਾ, ਅਕਾਲੀ ਨੇ ਕਿਹਾ, ਤਾਂ ਮੁੱਦਾ ਬਣ ਜਾਣਾ ਸੀ ਹੁਣ ਤੱਕ ਵੀ ਦੇਖੋ ਜੀ ਅਸੀਂ ਤਾਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਹਾਂ ਤੇ ਇਹਨਾਂ ਨੂੰ ਕਿੰਨਾ ਤਰਸ ਆ ਰਿਹਾ ਨਸ਼ਾ ਤਸਕਰਾਂ ਦੇ ਉੱਤੇ, ਕਿਉਂਕਿ ਇਹ ਤਾਂ ਤਸਕਰਾਂ ਦੇ ਨਾਲ ਅੰਦਰ ਖਾਤੇ ਮਿਲੇ ਹੋਏ ਆ। ਪਰ ਹੁਣ ਕਿਉਂਕਿ ਗੱਲ ਜਿਹੜੀ ਕਹੀ ਆ ਇਹ ਕਹੀ ਹੀ ਆਪਣੇ ਨੇ ਆ, ਆਪਦੇ ਹੀ ਪਾਰਟੀ ਦੇ ਬੰਦੇ ਨੇ ਆ, ਆਪਦੇ ਹੀ ਰਾਜ ਸਭਾ ਦੇ ਮੈਂਬਰ ਨੇ ਆ, ਸੋ ਇਸ ਕਰਕੇ ਪਾਰਟੀ ਕੁਝ ਕਹਿ ਨਹੀਂ ਸਕੀ, ਸਰਕਾਰ ਕੁਝ ਕਹਿ ਨਹੀਂ ਸਕੀ। ਪਰ ਉਹ ਬੰਦੇ ਦੇ ਆਪਣੇ ਵਿਚਾਰ ਆ ਜੀ, ਹਰ ਬੰਦੇ ਦੇ ਆਪੋ ਆਪਣੇ ਵਿਚਾਰ ਹੁੰਦੇ ਆ। ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਉਹਨੇ ਬਗਾਵਤ ਕਰਤੀ ਆ। ਹਰ ਵਿਸ਼ੇ ਦੇ ਉੱਤੇ ਬੰਦੇ ਦੇ ਆਪੋ ਆਪਣੇ ਵਿਚਾਰ ਆ। ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਵੀ ਆਪਾਂ ਘਰ ਢਾਹ ਕੇ ਕੀ ਸਾਬਤ ਕਰਨਾ ਚਾਹੁੰਦੇ ਆ। ਆਪਾਂ ਨੂੰ ਚਾਹੀਦਾ ਇਹ ਆ ਕਿ ਇਹਨਾਂ ਘਰਾਂ ਨੂੰ ਜ਼ਬਤ ਕੀਤਾ ਜਾਵੇ, ਇਹਨਾਂ ਘਰਾਂ ਦੇ ਵਿੱਚ ਭਾਵੇਂ ਥਾਣਾ ਹੀ ਖੋਲ੍ਹ ਲਿਆ ਜਾਵੇ, ਇਹਨਾਂ ਘਰਾਂ ਦੇ ਵਿੱਚ ਜਦੋਂ ਤੁਸੀਂ ਜ਼ਬਤ ਕਰ ਲਓ ਤੇ ਭਾਵੇਂ ਸੁਵਿਧਾ ਸੈਂਟਰ ਹੀ ਖੋਲ੍ਹ ਦਿੱਤਾ ਜਾਵੇ, ਇਹਨਾਂ ਘਰਾਂ ਦੇ ਵਿੱਚ ਸਰਕਾਰ ਕੋਈ ਨਾ ਕੋਈ ਆਪਦੇ ਤਰੀਕੇ ਨਾਲ ਵਰਤੋਂ ਕਰੇ। ਇਹ ਢਾਹ ਕੇ ਉਹ ਢਾਤਾ, ਉਹ ਢਾਤਾ, ਉਹ ਢਾਤਾ, ਉਹ ਇਹਦਾ ਫਰਕ ਕੀ ਪੈਂਦਾ ਜੀ?
ਜੀ ਬਿਲਕੁਲ, ਗੱਲ ਤੁਹਾਡੀ ਸਹੀ ਹੈ ਟਹਿਣਾ ਸਾਹਿਬ। ਖੈਰ, ਉਧਰ ਦੂਸਰੇ ਬੰਨੇ ਇੱਕ ਹੋਰ ਜਿਹੜਾ ਮਾਮਲਾ Punjab ਪੁਲਿਸ ਦੇ ਨਾਲ ਜੁੜਿਆ ਹੋਇਆ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਸੀ ਕਿ ਇੱਕ ਕਰਨਲ ਤੇ ਉਸ ਦੇ ਪੁੱਤਰ ਦੀ ਕੁੱਟਮਾਰ ਕੀਤੀ ਗਈ ਪੁਲਿਸ ਦੇ ਵੱਲੋਂ। ਉਸ ਹੁਣ ਕਰਨਲ ਦੀ ਪਤਨੀ ਨੇ ਕਹਿੰਦੇ ਪੁਲਿਸ ਦੇ ਉੱਪਰ ਕਈ ਦੋਸ਼ ਲਾਏ ਨੇ ਜੀ, ਕੀ ਕਹਿਣਾ ਉਹਨਾਂ ਦਾ?
ਬਿਲਕੁਲ ਜੀ ਬਿਲਕੁਲ, ਕਰਨਲ ਦੀ ਪਤਨੀ ਦੇ ਵੱਲੋਂ ਪੁਲਿਸ ਦੇ ਉੱਤੇ ਦੋਸ਼ ਲਾਏ ਗਏ ਆ। ਕਰਨਲ ਦੀ ਪਤਨੀ ਨੇ ਇਹ ਗੱਲ ਕਹੀ ਆ ਕਿ ਪੁਲਿਸ ਦੇ ਵੱਲੋਂ ਸਾਡੇ ਉੱਤੇ ਦਬਾਅ ਬਣਾਇਆ ਜਾ ਰਿਹਾ, ਸਾਡੇ ਉੱਤੇ ਸਮਝੌਤਾ ਕਰਨ ਦਾ ਦਬਾਅ ਬਣਾਇਆ ਜਾ ਰਿਹਾ। ਕਰਨਲ ਦੀ ਪਤਨੀ ਨੇ ਇਹ ਗੱਲ ਕਹੀ ਹੈ ਕਿ ਪੁਲਿਸ ਆ ਜਿਹੜੀ ਉਹ ਸਾਡੇ ਖਿਲਾਫ ਸਾਜ਼ਿਸ਼ਾਂ ਰਚ ਰਹੀ ਹੈ। ਉਹ ਕਹਿੰਦੀ ਜੀ ਕਿ ਮੇਰੇ ਕੋਲੇ ਵੀਡੀਓ ਆ, ਉਹ ਕਹਿੰਦੀ ਸਭ ਨੇ ਵੀਡੀਓ ਦੇਖੀ ਆ ਵੀ ਭਾਈ ਪੁਲਿਸ ਦੇ ਵੱਲੋਂ ਸਾਡੇ ਉੱਤੇ ਧੱਕਾ ਕਿਵੇਂ ਕੀਤਾ ਗਿਆ, ਸਾਡੇ ਨਾਲ ਜ਼ਿਆਦਤੀ ਕਿਵੇਂ ਕੀਤੀ ਗਈ ਆ, ਪਰ ਇਸ ਦੇ ਬਾਵਜੂਦ ਪੁਲਿਸ ਆ ਜਿਹੜੀ ਉਹ ਸਾਡੇ ਉੱਤੇ ਦਬਾਅ ਬਣਾ ਰਹੀ ਆ ਵੀ ਭਾਈ ਤੁਸੀਂ ਸਮਝੌਤਾ ਕਰ ਲਓ। ਉਹ ਕਹਿੰਦੇ ਜੀ ਕਿ ਜਿਹੜੇ ਇਸ ਵੇਲੇ ਐਸਐਸਪੀ ਸਾਹਿਬ ਆ ਸਰਦਾਰ ਨਾਨਕ ਸਿੰਘ, ਉਹਨਾਂ ਦੇ ਵੱਲੋਂ ਆਪਦੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਸਪੈਂਡ ਕੀਤੇ ਗਏ ਆ। ਜਦੋਂ ਤੁਹਾਡੇ ਸਾਹਮਣੇ ਆ ਵੀ ਅੱਤਿਆਚਾਰ ਵੀਡੀਓ ਦੇ ਵਿੱਚ ਕਿਵੇਂ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ, ਇੱਕ ਕਰਨਲ ਦੇ ਉੱਤੇ ਤੇ ਉਹਦੇ ਪੁੱਤ ਦੇ ਉੱਤੇ ਕਿਵੇਂ ਧੱਕਾ ਕੀਤਾ ਜਾ ਰਿਹਾ, ਵੀ ਵੀਡੀਓ ਤੁਹਾਡੇ ਸਾਹਮਣੇ ਆ, ਤੇ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ 15 ਦਿਨ ਦੇ ਵਿੱਚ ਵਿੱਚ, 45 ਦਿਨ ਦੇ ਵਿੱਚ ਵਿੱਚ ਅਸੀਂ ਕਾਰਵਾਈ ਮੁਕੰਮਲ ਕਰ ਲਾਂਗੇ। ਕਾਰਵਾਈ ਕਾਹਦੀ ਮੁਕੰਮਲ ਕਰ ਲਓਗੇ ਤੁਸੀਂ? ਕੱਲ੍ਹ ਨੂੰ ਢਾਬੇ ਦੇ ਮਾਲਕ ਦੇ ਬਿਆਨ ਮੁਕਰਾਉਣੇ ਆ, ਬਸ ਇਹ ਗੱਲ ਆ, ਹੋਰ ਕੁਛ ਨਹੀਂ। ਤੁਸੀਂ 45 ਦਿਨਾਂ ਦੇ ਵਿੱਚ ਕੋਸ਼ਿਸ਼ਾਂ ਇਹ ਕਰ ਦੇਣਾ ਵੀ ਆਪਾਂ ਬਿਆਨਾਂ ਤੋਂ ਮੁਕਰਾ ਦਈਏ, ਹੋਰ ਤਾਂ ਇਸ ਤੋਂ ਇਲਾਵਾ ਕੁਝ ਕਰਨਾ ਨੀਗਾ। ਉਹ ਕਹਿੰਦੇ ਵੀ ਆਹ ਗੱਲ ਆ ਸਿਰਫ ਤੇ ਸਿਰਫ। ਉਹ ਕਹਿੰਦੇ ਜੀ ਕਿ ਦੇਖੋ ਅੱਜ ਸਾਡੇ ਨਾਲ ਜ਼ਿਆਦਤੀ ਹੋ ਰਹੀ ਆ, ਤੇ ਉਹ ਕਹਿੰਦੇ ਜੀ ਅਸੀਂ ਸਮਝੌਤਾ ਨਹੀਂ ਕਰਨਾ ਗਾ, ਇਹ ਗੱਲ 2000% ਸਹੀ ਆ। ਉਹ ਕਹਿੰਦੇ ਜੀ ਕਿ ਅਸੀਂ ਤਾਂ ਇਸ ਮਸਲੇ ਦੇ ਵਿੱਚ ਸਿਰਫ ਤੇ ਸਿਰਫ ਇਨਸਾਫ ਚਾਹੁੰਦੇ ਆ। ਸੋ ਇਹ ਮੈਨੂੰ ਦੁੱਖ ਲੱਗਾ ਜੀ ਜਿਵੇਂ ਉਹਦੀ ਕੁੱਟਮਾਰ ਕੀਤੀ ਗਈ ਆ। ਜਿਹੜਾ ਕਰਨਲ ਹੁੰਦਾ ਨਾ, ਕਰਨਲ ਦਾ ਰੈਂਕ ਬਹੁਤ ਵੱਡਾ ਹੁੰਦਾ, ਤੇ ਇਸ ਗੱਲ ਦੇ ਉੱਤੇ ਤਾਂ ਪਰਦਾ ਪੈ ਗਿਆ ਸੀ, ਜੇ ਕਰਨਲ ਨਾ ਹੁੰਦਾ ਉਹ, ਇਹ ਤਾਂ ਗੱਲ ਹੀ ਖਤਮ ਹੋ ਗਈ ਸੀ। ਇਹਨਾਂ ਨੇ ਅਣਪਛਾਤੇ ਜੇ ਬੰਦਿਆਂ ਦੇ ਉੱਤੇ ਪਰਚਾ ਦਰਜ ਕਰਕੇ ਤੇ ਇਹ ਗੱਲ ਕਹਿਤੀ ਸੀ ਵੀ ਭਾਈ ਅਸੀਂ ਤਾਂ ਆਪਦੇ ਵੱਲੋਂ ਕਾਰਵਾਈ ਮੁਕੰਮਲ ਕਰਤੀ। ਉਹ ਤਾਂ ਚਲੋ ਕਰਨਲ ਰੈਂਕ ਦੀ ਗੱਲ ਸੀ ਜਿਹਦੇ ਕਰਕੇ ਖਬਰ ਵੱਡੀ ਬਣਨ ਲੱਗ ਪਈ, ਜਿਹਦੇ ਕਰਕੇ ਪੁਲਿਸ ਨੂੰ ਸਰਗਰਮੀ ਦੇ ਵਿੱਚ ਆਉਣਾ ਪਿਆ, ਨਹੀਂ ਤਾਂ ਇਹਨਾਂ ਨੇ ਤਾਂ ਆਪਦੀ ਆਨੇ ਵਾਲੀ ਥਾਂ ਤੇ ਆ ਕੇ ਗੱਲ ਕਰਤੀ ਸੀ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਹਿਮਾਚਲ ਦੇ ਵਿੱਚ ਜੋ ਕੁਝ ਹੋਇਆ, ਜਿਵੇਂ ਝੰਡੇ ਜਿਹੜੇ ਨੇ ਉਹ ਲਾਹੇ ਗਏ ਨੇ, ਪਾੜੇ ਗਏ ਨੇ, ਉਸ ਨੂੰ ਲੈ ਕੇ ਹੁਣ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਬਿਆਨ ਵੀ ਸਾਹਮਣੇ ਆਇਆ ਜੀ, ਕੀ ਕਹਿੰਦੇ ਨੇ ਉਹ?
ਦੇਖੋ ਜੀ, ਧਾਮੀ ਸਾਹਿਬ ਆ ਜਿਹੜੇ, ਉਹਨਾਂ ਨੇ 3-4 ਦਿਨ ਦੇ ਵਿੱਚ ਮੈਨੂੰ ਪਤਾ ਲੱਗਾ ਜੀ ਕਿ ਆਪਦਾ ਅਸਤੀਫਾ ਵਾਪਸ ਲੈ ਲੈਣਾ। ਚਲੋ ਹੁਣ ਉਹ ਹੈਗੇ ਪ੍ਰਧਾਨ ਹੀ ਆ, ਚਲੋ ਉਹਨਾਂ ਨੇ ਅਸਤੀਫਾ ਵਾਪਸ ਹਾਲੇ ਤੱਕ ਲੈ ਕੇ ਜਾਂ ਕਹਿ ਦਈਏ ਵੀ ਆਪਦੀ ਮੁੜ ਕੇ ਪ੍ਰਧਾਨਗੀ ਨੂੰ ਜੁਆਇਨ ਨਹੀਂ ਕੀਤਾ, ਪਰ ਉਦੋਂ ਉਹ ਹੈਗੇ ਪ੍ਰਧਾਨ ਹੀ ਆ ਤੇ ਅਸਤੀਫਾ ਵਾਪਸ ਲੈਣ ਦੀ ਉਹਨਾਂ ਨੇ ਗੱਲ ਕਰ ਲਈ ਸੀ ਪਿਛਲੇ ਦਿਨੀ। ਦੂਜੀ ਗੱਲ ਇਹ ਹੈ ਕਿ ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਨੌਜਵਾਨ ਜਿਹੜੇ ਕਿ ਮੋਟਰਸਾਈਕਲਾਂ ਤੇ ਜਾ ਰਹੇ ਸੀ, ਉਹਨਾਂ ਦੇ ਮੋਟਰਸਾਈਕਲਾਂ ਤੋਂ ਝੰਡੇ ਲਾਹੇ ਗਏ ਆ, ਜਿਸ ਤਰੀਕੇ ਦੇ ਨਾਲ ਇਹ ਖਬਰਾਂ ਆਈਆਂ ਤੇ Punjab ਦੇ ਵਿੱਚ ਹਿਮਾਚਲ ਪ੍ਰਦੇਸ਼ ਦੀਆਂ ਬੱਸਾਂ ਨੇ ਜਿਹੜੀਆਂ ਤੇ ਉਹਨਾਂ ਨੂੰ ਵੀ ਰੋਕਿਆ ਗਿਆ ਤੇ ਇੱਥੇ ਉਹਨਾਂ ਦੀਆਂ ਬੱਸਾਂ ਦੇ ਮੂਹਰੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀਆਂ ਫੋਟੋ ਜ਼ਬਰਦਸਤੀ ਲਾਈਆਂ ਗਈਆਂ ਤੇ ਇਹ ਗੱਲ ਕਹੀ ਗਈ ਹੈ ਵੀ ਭਾਈ ਤੁਸੀਂ ਜਲਦ ਤੋਂ ਜਲਦ ਵੀ ਜਾਂ ਤਾਂ ਸਾਡੇ ਜਿਹੜੇ ਨੌਜਵਾਨ ਉੱਥੇ ਜਾਂਦੇ ਆ ਤੇ ਉਹਨਾਂ ਦੇ ਨਾਲ ਛੇੜਖਾਨੀ ਕਰਨੀ ਬੰਦ ਕਰ ਦਿਓ, ਤੇ ਨਹੀਂ ਤਾਂ ਭਾਈ ਫਿਰ ਤੁਸੀਂ ਆਪਦਾ ਪੜ੍ਹਿਆ ਵਿਚਾਰੋ, ਤੇ ਅਸੀਂ ਉਸੇ ਬੱਸ ਨੂੰ ਹੀ Punjab ਦੇ ਵਿੱਚ ਐਂਟਰ ਹੋਣ ਦੇਣਾ ਜਿਹਦੇ ਵੱਲੋਂ ਸ਼ੀਸ਼ੇ ਦੇ ਉੱਤੇ ਇਹ ਫੋਟੋਆਂ ਲਾਈਆਂ ਹੋਣਗੀਆਂ। ਮਸਲਾ ਅਸਲ ਦੇ ਵਿੱਚ ਆ। ਪਰ ਇਸ ਗੱਲ ਦੇ ਉੱਤੇ ਧਾਮੀ ਹੋਰਾਂ ਨੇ ਗੱਲ ਕਹੀ ਵੀ ਸੁਖਵਿੰਦਰ ਸੁੱਖੂ ਦੀ ਸਰਕਾਰ ਆ ਜਿਹੜੀ ਹਿਮਾਚਲ ਵਾਲੀ, ਉਹ ਇਸ ਮਸਲੇ ਦੇ ਉੱਤੇ ਗੌਰ ਕਰੇ, ਇਹ ਮਸਲਾ ਬਹੁਤ ਵੱਧ ਗਿਆ ਹੈਗਾ, ਸਿੱਖਾਂ ਦਾ ਕੋਈ ਕਸੂਰ ਨਹੀਂ ਹੈਗਾ ਤੇ ਸਿੱਖਾਂ ਦੇ ਝੰਡਿਆਂ ਨੂੰ ਲਾਹੁਣ ਦਾ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ। ਉਹਨਾਂ ਨੇ ਕਿਹਾ ਜੀ ਕਿ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਨਾਲ ਜਿਹੜੇ ਵੀ ਕੰਫਰਟੇਬਲ ਆ, ਜਿਹੜੇ ਉਹਨਾਂ ਦੀ ਸੋਚ ਦੇ ਨਾਲ ਸਹਿਮਤ ਆ, ਤੇ ਤੁਹਾਨੂੰ ਇਸ ਗੱਲ ਦਾ ਕੋਈ ਹੱਕ ਨਹੀਂ ਕਿ ਤੁਸੀਂ ਉਹਨਾਂ ਦੇ ਝੰਡੇ ਲੁਹਾਓ। ਉਹਨਾਂ ਨੇ ਇਸ ਗੱਲ ਦੇ ਲਿਖਿਆ। ਦੂਜੇ ਪਾਸੇ ਇਹ ਵੀ ਪਤਾ ਲੱਗਾ ਜੀ ਕਿ ਕੱਲ੍ਹ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਨੇ ਹਿਮਾਚਲ ਪ੍ਰਦੇਸ਼ ਦੇ, ਉਹਨਾਂ ਨੇ Punjab ਦੇ ਮੁੱਖ ਮੰਤਰੀ ਦੇ ਨਾਲ, ਭਗਵੰਤ ਮਾਨ ਦੇ ਨਾਲ ਫੋਨ ਤੇ ਗੱਲ ਕੀਤੀ ਆ ਤੇ ਇਹ ਗੱਲ ਕਹੀ ਹੈ ਜੀ ਕਿ ਭਾਈ ਤੁਸੀਂ Punjab ਦੇ ਵਿੱਚ ਸਾਡੀਆਂ ਬੱਸਾਂ ਦਾ ਨੁਕਸਾਨ ਨਾ ਹੋਵੇ, ਇਸ ਗੱਲ ਨੂੰ ਯਕੀਨੀ ਬਣਾਓ। ਤੇ ਕਹਿੰਦੇ ਵੀ Punjab ਦੇ ਮੁੱਖ ਮੰਤਰੀ ਨੇ ਕਿਹਾ ਜੀ ਕਿ ਅਸੀਂ ਇਸ ਮਸਲੇ ਦੇ ਉੱਤੇ ਗੌਰ ਕਰਦੇ ਹਾਂ। ਕੱਲ੍ਹ ਤਾਂ ਸਾਰੀ ਗੌਰ ਅੰਦਰ ਖਾਤੇ ਤੇ ਪੁਲਿਸ ਦੀ ਜਿਹੜੀ ਕਾਰਵਾਈ ਹੈ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਉਹਦੇ ਵੱਲ ਹੀ ਟਿਕੀ ਰਹੀ ਹੋਣੀ ਆ, ਪਰ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਗੱਲ ਦੇ ਉੱਤੇ ਗੌਰ ਕਰਦੇ ਹਾਂ ਤੇ ਮੇਰਾ ਖਿਆਲ ਆ ਵੀ ਭਾਈ ਇੱਕ ਅੱਧੇ ਦਿਨ ਦੇ ਵਿੱਚ ਇਹ ਮਸਲਾ ਸੁਖਾਲਾ ਹੋ ਜਾਊਗਾ, ਠੀਕ ਹੋ ਜਾਊਗਾ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਉਹਦੇ ਡਰਾਈਵਰ ਕੰਡਕਟਰ ਯੂਨੀਅਨ ਦੇ ਪ੍ਰਧਾਨ ਨੇ ਇਹ ਗੱਲ ਕਹਿਤੀ ਸੀ। ਉਹ ਕਹਿੰਦੇ ਜੀ ਕਿ ਅਸੀਂ Punjab ਦੇ ਵਿੱਚ ਬੱਸਾਂ ਲੈ ਕੇ ਜਾਣੀਆਂ ਹੀ ਨਹੀਂ, ਹਿਮਾਚਲ ਪ੍ਰਦੇਸ਼ ਦੀਆਂ ਬੱਸਾਂ ਅਸੀਂ Punjab 'ਚ ਨਹੀਂ ਲੈ ਕੇ ਜਾਣੀਆਂ, ਤੁੜਵਾਉਣੀਆਂ ਥੋੜ੍ਹੀ ਆ ਤੇ ਲੋਕਾਂ ਦੀ ਸੁਰੱਖਿਆ ਨੂੰ, ਸਵਾਰੀਆਂ ਦੀ ਸੁਰੱਖਿਆ ਨੂੰ ਖਤਰਾ ਥੋੜ੍ਹੀ ਪੈਦਾ ਕਰਨਾ। ਸੋ ਮਸਲਾ ਇਹ ਕਾਫੀ ਵੱਡਾ ਬਣ ਗਿਆ ਸੀ ਤੇ ਵੇਖਦੇ ਆ ਵੀ ਇਸ ਵੱਡੇ ਮਸਲੇ ਦਾ ਹੁਣ ਹੱਲ ਕਿਵੇਂ ਕੱਢਦੇ ਆ ਜੀ।
ਜੀ ਟਹਿਣਾ ਸਾਹਿਬ, ਅਰਵਿੰਦ ਕੇਜਰੀਵਾਲ ਹੋਰੀ ਹੁਣ ਸਿਰਫ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਉਹਨਾਂ ਦੇ ਕੋਲ ਹੋਰ ਕੋਈ ਅਹੁਦਾ ਨਹੀਂ, ਪਰ ਫਿਰ ਵੀ Punjab ਦੇ ਵਿੱਚ ਨੀਂਹ ਪੱਥਰਾਂ 'ਤੇ ਉਹਨਾਂ ਦਾ ਨਾਂ ਲਿਖਿਆ ਜਾ ਰਿਹਾ ਤੇ ਇਹ ਮਾਮਲਾ ਵੀ ਕਾਫੀ ਜ਼ਿਆਦਾ ਉਲਝ ਗਿਆ ਹੁਣ।
ਹਾਂ ਬਿਲਕੁਲ ਜੀ, ਉਲਝਣਾ ਹੀ ਆ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਹੈ ਜਿਹੜੀ ਕਹੀਆਂ ਹੋਈਆਂ ਸਾਰੀਆਂ ਗੱਲਾਂ ਤੋਂ ਉਲਟ ਚੱਲ ਰਹੀ ਹੈ। ਤੁਹਾਨੂੰ ਚੇਤੇ ਹੋਣਾ ਆਮ ਆਦਮੀ ਪਾਰਟੀ ਦੇ ਨੇਤਾ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਜੇ ਸਰਕਾਰ ਸਾਡੀ ਆ ਗਈ ਨਾ, ਅਸੀਂ ਨੀਂਹ ਪੱਥਰਾਂ ਦੇ ਉੱਤੇ ਤੇ ਜਿਹੜੇ ਮਜ਼ਦੂਰ ਨੇ ਉਹਨਾਂ ਦੇ ਨਾਂ ਲਿਖਿਆ ਕਰਾਂਗੇ, ਨੀਂਹ ਪੱਥਰਾਂ ਦੇ ਉੱਤੇ ਨੇਤਾਵਾਂ ਦੇ ਨਾਂ, ਮੰਤਰੀਆਂ ਦੇ ਨਾਂ, ਮੁੱਖ ਮੰਤਰੀ ਦੇ ਨਾਂ ਨਹੀਂ ਹੋਇਆ ਕਰਨੇ, ਇਹ ਰਿਕਸ਼ਾ ਚਾਲਕ ਤੋਂ ਅਸੀਂ ਉਦਘਾਟਨ ਕਰਵਾਇਆ ਕਰਾਂਗੇ, ਨੀਂਹ ਆ ਜਿਹੜੀ ਉਹ ਅਸੀਂ ਆਮ ਬੰਦੇ ਤੋਂ ਰਖਵਾਇਆ ਕਰਾਂਗੇ ਤੇ ਇਹਨਾਂ ਨੂੰ ਪਿਆਰ ਦੇਣਾ ਚਾਹੀਦਾ, ਇਹ ਮਜ਼ਦੂਰਾਂ ਦੀਆਂ ਕਿਰਤਾਂ ਦੇ ਕਰਕੇ ਆ ਫਲਾਂਟਿੰਗ, ਉਹ ਬੜੀਆਂ ਗੱਲਾਂ ਕਰਦੇ ਹੁੰਦੇ ਸੀ। ਪਰ ਹੁਣ ਅਰਵਿੰਦ ਕੇਜਰੀਵਾਲ ਦਾ ਨਾਂ ਲਿਖਿਆ ਹੋਇਆ ਮੋਟੇ ਅੱਖਰਾਂ ਦੇ ਵਿੱਚ, ਜਿਹੜਾ ਲੁਧਿਆਣੇ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਉਹਨੂੰ ਮੋਡਰੇਟ ਕਰਨ ਦੇ ਲਈ ਇੱਕ ਵਿਭਾਗ ਦਾ ਨੀਂਹ ਪੱਥਰ ਰੱਖਿਆ ਗਿਆ। ਹੁਣ ਲੋਕਾਂ ਨੇ ਤੇ ਖਾਸ ਕਰਕੇ ਵਿਰੋਧੀ ਪਾਰਟੀਆਂ ਨੇ ਸਵਾਲ ਕੀਤਾ, ਉਹ ਕਹਿੰਦੇ ਵੀ ਸਾਨੂੰ ਇਸ ਗੱਲ ਦੀ ਜਾਣਕਾਰੀ ਦਿਓ ਵੀ ਕੇਜਰੀਵਾਲ ਹੋਰੀ ਪੈੜ ਤੇ ਖੜਦਾ, ਰਿਕਸ਼ਾ ਚਲਾਉਂਦਾ ਕਿ ਮੂੰਗਫਲੀ ਦੀ ਰੇਹੜੀ ਲਾਉਂਦਾ? ਵੀ ਤੁਸੀਂ ਕਹਿੰਦੇ ਹੁੰਦੇ ਸੀ ਵੀ ਗਰੀਬਾਂ ਦੇ ਕੋਲੋਂ, ਮਜ਼ਦੂਰਾਂ ਦੇ ਕੋਲੋਂ, ਮਿਹਨਤਕਸ਼ਾਂ ਦੇ ਕੋਲੋਂ, ਕਿਰਤੀਆਂ ਦੇ ਕੋਲੋਂ ਉਦਘਾਟਨ ਕਰਵਾਇਆ ਕਰਾਂਗੇ। ਹੁਣ ਦੱਸੋ ਜੀ ਕਿ ਇਹ ਕਿਹੜੀ ਕੈਟਾਗਰੀ ਦੇ ਵਿੱਚ ਆਉਂਦੇ ਆ। ਨਾਲ ਇੱਕ ਹੋਰ ਮਹੱਤਵਪੂਰਨ ਗੱਲ ਕਹੀ ਆ, ਉਹ ਕਹਿੰਦੇ ਦੇਖੋ ਜੀ ਕਿ ਨਾ ਕੇਜਰੀਵਾਲ Punjab ਦਾ ਵਿਧਾਇਕ ਆ, ਨਾ ਮੰਤਰੀ ਆ, ਨਾ ਇਹਦੇ ਕੋਲੇ ਕੋਈ ਹੋਰ ਅਹੁਦਾ ਹੈਗਾ Punjab ਦੇ ਵਿੱਚ, ਤੇ Punjab ਦੇ ਪੈਸੇ ਨਾਲ ਜੇਕਰ ਚੀਜ਼ਾਂ ਦੇ ਨੀਂਹ ਪੱਥਰ ਰੱਖਣੇ ਤਾਂ ਫਿਰ ਇਹਦੀ ਚੌਧਰ ਕਿਉਂ?
ਇਹਨੂੰ ਲੰਬੜਦਾਰੀ ਚਮਕਾਉਣ ਦੀ ਆਗਿਆ ਕਿਉਂ ਦਿੱਤੀ ਜਾਂਦੀ ਹੈ? ਤੁਹਾਡੀ ਨੇੜਤਾ ਤੁਸੀਂ ਜਾਣੋ, ਪਰ Punjab ਦੇ ਪੈਸੇ ਦੇ ਉੱਤੇ ਨੇੜਤਾ ਕਿਉਂ ਵਿਚਾਰੀ ਜਾਂਦੀ ਹੈ? ਉਹਨਾਂ ਨੇ ਇਹ ਗੱਲ ਕਹੀ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਕੇਜਰੀਵਾਲ ਹੋਰੀ ਹੁਣ Punjab ਦੇ ਵਿੱਚ ਹੀ ਡੇਰੇ ਲਾਉਣਗੇ ਲਗਭਗ, ਕਿਉਂਕਿ ਅੱਜ ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣ ਹੋਣੀ ਆ। ਸੰਜੀਵ ਅਰੋੜਾ ਨੂੰ ਮੇਰਾ ਖਿਆਲ ਆ ਵੀ ਇਹਨਾਂ ਨੇ ਛੇਤੀ ਹੀ ਮੰਤਰੀ ਬਣਾ ਲੈਣਾ ਚੋਣ ਲੜਨ ਤੋਂ ਪਹਿਲਾਂ ਹੀ, ਤੇ ਬਸ ਆਹ ਗੱਲ ਚੱਲਣੀ ਆ। ਤੇ ਇਸ ਵੇਲੇ ਰੌਲਾ ਰੱਪਾ ਇਉਂ ਆ ਵੀ ਜਿਵੇਂ ਲੁਧਿਆਣੇ ਦੇ ਵਿੱਚ ਚੋਣ ਆ ਜਿਹੜੀ ਉਹ ਅਗਲੇ ਹਫ਼ਤੇ ਦੇ ਵਿੱਚ ਹੋਣੀ ਹੁੰਦੀ ਆ। ਹਾਲਾਂਕਿ ਚੋਣ ਕਮਿਸ਼ਨ ਦੇ ਵੱਲੋਂ ਹਾਲੇ ਤੱਕ ਤਰੀਕ ਦਾ ਐਲਾਨ ਹੀ ਨਹੀਂ ਕੀਤਾ ਗਿਆ ਜੀ।
ਜੀ ਟਹਿਣਾ ਸਾਹਿਬ, ਉਧਰ ਔਰੰਗਜ਼ੇਬ ਦੀ ਕਬਰ ਨੂੰ ਲੈ ਕੇ ਬੜਾ ਰੌਲਾ ਪਿਆ ਹੋਇਆ ਤੇ ਹੁਣ ਤਾਂ ਕਹਿੰਦੇ ਵੀ ਉੱਥੋਂ ਦੇ ਫੜਨਵੀਸ ਹੋਰਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਜਿਹੜੀ ਛਾਵਾ ਫਿਲਮ ਉਹ ਜ਼ਿੰਮੇਵਾਰ ਹੈ ਸਭ ਕੁਝ ਦੇ ਲਈ।
ਦੇਖੋ, ਇਹ ਨਾ ਡਰਾਮੇਬਾਜ਼ੀ ਕੈਸੀ ਚੱਲਦੀ ਆ, ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਇਹ ਕਰੀ ਕੀ ਕੀ ਜਾਂਦੇ ਆ। ਬਈ ਜਿਹੜੀ ਛਾਵਾ ਫਿਲਮ ਆ ਨਾ, ਉਹ ਹੈਗੀ ਵਿੱਕੀ ਕੌਸ਼ਲ ਦੀ। ਵਿੱਕੀ ਕੌਸ਼ਲ ਦੀ ਫਿਲਮ ਆ, ਇਹ ਫਿਲਮ ਕਾਫੀ ਚੱਲੀ ਹੈ, ਇਹ ਫਿਲਮ ਬੜੀ ਕਾਮਯਾਬ ਰਹੀ ਆ। ਇਹ ਫਿਲਮ ਕਾਮਯਾਬ ਰਹਿ ਗਈ ਤੇ ਉਸ ਤੋਂ ਬਾਅਦ ਜਿਹੜਾ ਵਿਵਾਦ ਆ ਇਹ 3 ਮਾਰਚ ਤੋਂ ਸ਼ੁਰੂ ਹੁੰਦਾ। ਉਦੋਂ ਨਾ ਇੱਕ ਅਬੂ ਆਜ਼ਮੀ ਨਾਂ ਦਾ ਮਹਾਰਾਸ਼ਟਰ ਦਾ ਸਮਾਜਵਾਦੀ ਪਾਰਟੀ ਦਾ ਵਿਧਾਇਕ ਆ, ਉਹਨੇ ਕਿਹਾ ਜੀ ਛਾਵਾ ਫਿਲਮ ਦੇ ਵਿੱਚ ਗਲਤ ਦਿਖਾਇਆ ਗਿਆ। ਉਹ ਕਹਿੰਦੇ ਜੀ ਕਿ ਜਿਹੜਾ ਔਰੰਗਜ਼ੇਬ ਆ ਉਹ ਇੰਨਾ ਮਾੜਾ ਨਹੀਂ ਸੀ, ਤੇ ਔਰੰਗਜ਼ੇਬ ਦੀ ਤੇ ਛਤਰਪਤੀ ਸੰਭਾਜੀ ਮਹਾਰਾਜ ਦੀ ਆਪਸ ਦੇ ਵਿੱਚ ਲੜਾਈ ਕੋਈ ਧਰਮ ਦੇ ਕਰਕੇ ਨਹੀਂ ਸੀ, ਇਹ ਤਾਂ ਜਾਇਦਾਦ ਦੇ ਕਰਕੇ ਤੇ ਪੈਸੇ ਦੇ ਕਰਕੇ ਸੀ, ਉਹ ਸਿਆਸਤ ਦੇ ਕਰਕੇ ਸੀ। ਤੇ ਉਹ ਕਹਿੰਦੇ ਜੀ ਕਿ ਮੈਂ ਤਾਂ ਇਹ ਮੰਨਦਾ ਵੀ ਔਰੰਗਜ਼ੇਬ ਨੇ ਬਹੁਤ ਸਾਰੇ ਹਿੰਦੂ ਮੰਦਿਰ ਵੀ ਬਣਾਏ ਆ ਤੇ ਆਪਾਂ ਨੂੰ ਉਹਦਾ ਸਤਿਕਾਰ ਕਰਨਾ ਚਾਹੀਦਾ। ਮੁੱਦਾ ਇਹ ਉਸ ਦਿਨ ਵਧਣਾ ਸ਼ੁਰੂ ਹੋਇਆ ਤੇ ਵੱਧਦਾ ਵੱਧਦਾ ਇੰਨਾ ਵੱਧ ਗਿਆ ਵੀ ਦੋ ਧੜਿਆਂ ਦੇ ਵਿੱਚ, ਦੋ ਫਿਰਕਿਆਂ ਦੇ ਵਿੱਚ ਤੇ ਭਾਈ ਇੱਥੇ ਇੱਟਾਂ ਵੱਟੇ ਚੱਲ ਗਏ। ਇੱਥੇ ਹਾਲਾਤ ਇੰਨੇ ਭੈੜੇ ਹੋ ਗਏ ਵੀ ਭਾਈ ਇੱਥੇ ਕਰਫਿਊ ਲਾਉਣਾ ਪਿਆ। ਹਾਲਾਤ ਇੰਨੇ ਵਿਗੜ ਗਏ ਵੀ ਇਸ ਨੂੰ ਕਾਬੂ ਕਰਨਾ ਬੜਾ ਮੁਸ਼ਕਲ ਹੋ ਗਿਆ। ਤੇ ਹੁਣ ਜੀ ਉੱਥੇ ਕਰਫਿਊ ਲਾਤਾ, ਉੱਥੇ ਜੀ ਇੰਟਰਨੈਟ ਸੇਵਾਵਾਂ ਬੰਦ ਹੋ ਗਈਆਂ, ਸਾੜ ਫੂਕ ਹੋ ਗਈ, ਬੜੇ ਲੋਕ ਹਿੰਸਾ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਆ। ਹੁਣ ਜਦੋਂ ਬੀਜੇਪੀ ਦੇ ਸਿਰ ਦੇ ਵਿੱਚ ਸੁਆਹ ਬਹੁਤ ਪਈ, ਉੱਥੋਂ ਦੇ ਮੁੱਖ ਮੰਤਰੀ ਤੇ ਸਵਾਲ ਉੱਠੇ ਵੀ ਭਾਈ ਤੁਹਾਡੇ ਰਾਜ ਦੇ ਵਿੱਚ ਆਹ ਕੁਝ ਹੋ ਗਿਆ। ਉਹਨਾਂ ਨੇ ਚੱਕ ਕੇ ਕੈਟਰੀਨਾ ਦੇ ਘਰ ਵਾਲੇ ਦੇ ਸਿਰ 'ਚ ਸੁਆਹ ਪਾਤੀ। ਕਹਿੰਦੇ ਜੀ ਇਹ ਸਾਰਾ ਕੁਝ ਜੋ ਵੀ ਹੋਇਆ ਇਹ ਤਾਂ ਛਾਵਾ ਫਿਲਮ ਦੇਖਣ ਕਰਕੇ ਹੋਇਆ। ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਵੀ ਭਾਈ ਇਹ ਕਬਰ ਜਿਹੜੀ ਇੱਥੇ ਬਣੀ ਕਿਉਂ ਆ। ਲੋਕ ਆ ਜਿਹੜੇ ਉਹ ਇਸ ਗੱਲ ਦੇ ਉੱਤੇ ਨਾਰਾਜ਼ ਹੋ ਗਏ ਵੀ ਇਹ ਕਬਰਾਂ ਇੱਦਾਂ ਕਿਉਂ ਬਣੀਆਂ ਹੈਗੀਆਂ। ਸੋ ਇਸ ਕਰਕੇ ਅਸੀਂ ਤਾਂ ਕਹਿੰਦੇ ਜੀ ਮਾਹੌਲ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਇਹ ਤਾਂ ਜੀ ਫਿਲਮ ਦਾ ਕਸੂਰ ਆ, ਸਾਡਾ ਕੋਈ ਕਸੂਰ ਹੈ ਨਹੀਂਗਾ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।